ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਣਾ ਤੀਸਰਾ ਦਿਨ ਹੈ। ਅੱਜ ਮੈਂ ਸਾਈਕਲ ਨਹੀਂ ਲੈ ਕੇ ਆਇਆ। ਇਹੀ ਤਾਂ ਨਹੀਂ ਲੈ ਕੇ ਆਇਆ, ਸੋਚਿਆ ਕਿ ਚਲੋ ਨੇੜੇ ਹੀ ਹੈ, ਨਾਲੇ ਦੇਖ ਲਾਂਗੇ ਤੁਰ ਕੇ ਕੀ ਚੀਜ਼ ਹੈ, ਕਿੱਦਾਂ ਬੱਸ ਮਿਲਦੀ ਹੈ, ਕਿੱਦਾਂ ਕੀ ਮਿਲਦਾ, ਕਿਵੇਂ ਮਿਲਦੀ ਹੈ ਇੱਥੋਂ ਬੱਸ ਹੈ ਜਿਹੜੀ। ਮੈਂ ਜਿੱਥੇ ਰਹਿ ਰਿਹਾ ਇਸ ਟਾਈਮ ਹੀਰਨਸਵੁੱਡ ਪਾਥ 'ਤੇ, ਇੱਥੇ ਨਾ ਬਿਲਕੁਲ ਵੀ ਆਪਾਂ ਨੂੰ ਬੱਸ ਦੀ ਸੁਵਿਧਾ ਨਹੀਂ ਹੈਗੀ। ਇੱਥੋਂ ਆਪਾਂ ਨੂੰ ਜੈਫਰਸਨ ਰੋਡ ਜਾਣਾ ਪਊਗਾ, ਜਿਹੜਾ ਕਿ ਇੱਥੋਂ 1.8 ਕਿਲੋਮੀਟਰ ਹੈ। ਉੱਥੇ ਸਟਾਪ ਹੈ ਬੱਸ ਦਾ, ਉੱਥੋਂ ਆਪਾਂ ਬੱਸ ਲਵਾਂਗੇ। ਅੱਗੇ 2-3 ਕਿਲੋਮੀਟਰ ਆਪਾਂ ਉਤਰਨਾ, 3, 3.5 ਡਾਲਰ ਚਾਰਜਸ ਲੈਣਗੇ ਉਹ। ਅਤੇ ਬਾਕੀ ਹੋਰ ਵੀ ਆਪਾਂ ਕੁਛ ਦੇਖਾਂਗੇ, ਜੋ ਜੋ ਚੀਜ਼ ਦੇਖਾਂਗੇ ਅੱਜ ਦੇ ਬਲੌਗ 'ਚ ਤੁਹਾਨੂੰ ਦੱਸਾਂਗੇ ਤੀਜੇ ਦਿਨ ਆਪਾਂ ਕੀ ਕੀਤਾ ਕੀ ਨਹੀਂ। ਅਤੇ ਹਜੇ ਮੈਂ ਕੰਮ 'ਤੇ ਗਿਆ ਨਹੀਂ ਫਿਲਹਾਲ, ਮੈਂ ਸੋਚ ਰਿਹਾ ਪਹਿਲਾਂ ਆਪਣੇ ਛੋਟੇ ਮੋਟੇ ਕੰਮ ਨਿਬੇੜਦਾ। ਚਲੋ ਹੁਣ ਆਪਾਂ ਰੋਡ ਕ੍ਰੋਸ ਕਰ ਲਈਏ। ਅਤੇ ਅੱਜ ਆਪਾਂ ਜਿਹੜਾ ਮੇਨ ਟਾਰਗੇਟ ਆਪਣਾ ਬੈਂਕ ਦੇ ਵਿੱਚ ਜਾਣਾ, ਜਾ ਕੇ ਅਪੁਆਇੰਟਮੈਂਟ ਬੁੱਕ ਕਰਾਉਣੀ। ਦੋ ਬੈਂਕਾਂ ਦੇ ਵਿੱਚ ਜਾਊਂਗਾ, CIBC bank ਅਤੇ Scotia bank. CIBC bank ਦੇ ਵਿੱਚ ਮੈਨੂੰ ਅਪੁਆਇੰਟਮੈਂਟ ਮੇਰੀ ਜਿਹੜੀ ਔਨਲਾਈਨ ਮਿਲੀ ਹੈ ਉਹ 12 ਜੁਲਾਈ ਦੀ ਮਿਲੀ ਹੈ। ਸਕੋਸ਼ੀਆ ਬੈਂਕ ਦੇ ਵਿੱਚ ਮੈਨੂੰ ਜਿਹੜੀ ਅਪੁਆਇੰਟਮੈਂਟ ਮਿਲੀ ਉਹ 2 ਜੁਲਾਈ ਦੀ ਮਿਲੀ ਹੈ। ਮੈਨੂੰ ਪਤਾ ਲੱਗਿਆ ਕਿ ਜੇ ਆਪਾਂ ਉੱਥੇ ਜਾ ਕੇ ਲਵਾਂਗੇ ਆਫਲਾਈਨ, ਸ਼ਾਇਦ ਕਹਿੰਦੇ ਜਲਦੀ ਡੇਟ ਮਿਲ ਜਾਂਦੀ ਹੈ ਜਾਂ ਉਸ ਟਾਈਮ ਵੀ ਅਕਾਊਂਟ ਖੁੱਲ੍ਹ ਸਕਦਾ। ਅਤੇ ਹੋਪਫੁਲੀ ਅੱਜ ਆਪਾਂ ਜਾ ਕੇ ਅਕਾਊਂਟ ਖੁਲ੍ਹਾਈਏ ਅਤੇ ਕਿਹੜੇ ਕਿਹੜੇ ਡਾਕੂਮੈਂਟ ਤੁਹਾਨੂੰ ਚਾਹੀਦੇ ਨੇ, ਕੀ ਕੀ ਚਾਹੀਦਾ, ਸਾਰਾ ਤੁਹਾਨੂੰ ਸਮਝਾ ਦਾਂਗੇ। ਅਤੇ ਇਹ ਦੋਨੇ ਬੈਂਕਾਂ ਉੱਥੇ Mchphilips street 'ਤੇ ਨੇ, ਜਿਹੜੀਆਂ ਕਿ ਮੇਰੇ ਘਰ ਤੋਂ 4 ਕਿਲੋਮੀਟਰ ਦੂਰ ਹੈ। ਸਾਰਾ ਆਪਾਂ ਪੈਦਲ ਹੀ ਕੱਢਾਂਗੇ। ਅਤੇ ਉੱਥੇ ਹੋਰ ਵੀ ਵੱਡੀ, ਬਹੁਤ ਜ਼ਿਆਦਾ ਵੱਡੀ ਮਾਰਕੀਟ ਹੈ, ਜਿਵੇਂ ਟਿਮ ਹੋਰਟਨ ਹੈ, ਵਾਲਮਾਰਟ ਹੈ, ਹੋਰ ਵੀ ਵੱਡੇ ਵੱਡੀਆਂ ਚੀਜ਼ਾਂ ਨੇ, ਕਾਫੀ ਚੀਜ਼ਾਂ ਨੇ। ਕਹਿੰਦੇ ਬਹੁਤ ਵਧੀਆ ਮੇਨ ਜਿਹੜਾ ਹੱਬ ਹੈ, ਹੱਬ ਮੰਨਿਆ ਜਾਂਦਾ ਇੱਧਰਲੇ ਏਰੀਆ ਦਾ ਉਹ। ਇਹ ਤੋਂ ਬਾਅਦ ਡਾਊਨਟਾਊਨ ਵੀ ਕਾਫੀ ਏਰੀਆ ਵਧੀਆ, ਪਰ ਉੱਥੇ ਚੋਰੀਆਂ ਜ਼ਿਆਦਾ ਹੁੰਦੀਆਂ ਨੇ। ਅਤੇ ਅੱਜ ਆਪਾਂ ਜਾ ਕੇ ਦੇਖਦੇ ਹਾਂ ਕਿੱਦਾਂ ਆਪਾਂ ਨੂੰ ਅਪੁਆਇੰਟਮੈਂਟ ਮਿਲਦੀ ਹੈ ਜਾਂ ਕੋਈ ਅਕਾਊਂਟ ਆਪਾਂ ਨੂੰ ਤੁਰੰਤ ਖੋਲ੍ਹਿਆ ਜਾਂਦਾ। ਇਹ ਜਾ ਕੇ ਹੀ ਆਪਾਂ ਨੂੰ ਪਤਾ ਲੱਗੂਗਾ ਵੀਰੇ। ਅਤੇ ਆਪਾਂ ਚੱਲਦੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ ਅਤੇ ਸਬਸਕ੍ਰਾਈਬ ਕਰਿਆ ਕਰੋ। ਮੈਨੂੰ ਅੱਜ ਤੀਜਾ ਦਿਨ ਹੈ ਅਤੇ ਆਪਣਾ ਚੈਨਲ ਜਿਹੜਾ ਨਵਾਂ ਬਣਾਇਆ, ਤਾਂ ਕਿ ਤੁਹਾਡੀ ਪਿਆਰ ਦੀ ਲੋੜ ਹੈ ਵੀਰੇ। ਹੁਣ ਪੂਰਾ 1 ਕਿਲੋਮੀਟਰ ਰਹਿ ਗਿਆ ਇੱਥੋਂ Mchphilips street, ਜਿੱਥੇ ਆਪਾਂ ਜਾਣਾ ਬੈਂਕ 'ਚ ਅਪੁਆਇੰਟਮੈਂਟ ਲੈਣ। CIBC bank ਦੇ ਵਿੱਚ ਜਾਵਾਂਗੇ, ਸਕੋਚੀਆ ਵੀ ਦੇਖ ਲਾਂਗੇ ਨੇੜੇ ਤੇੜੇ ਹੋਈ ਤਾਂ। ਵੀਰੇ ਆਪਾਂ ਬਲੌਗ ਬਣਾਉਣਾ ਤਾਂ ਹੀ ਸਟਾਰਟ ਕੀਤਾ ਕਿ ਵਿੰਨੀਪੈਗ ਨੂੰ ਜਿੰਨਾ ਹੋ ਸਕੇ ਉਨਾ explore ਕਰੀਏ, ਤਾਂ ਜੋ ਜੋ ਵੀ ਕੋਈ ਆਵੇ ਉਹਨੂੰ ਕੋਈ ਤਕਲੀਫ ਨਾ ਹੋਵੇ ਅਤੇ ਆਰਾਮ ਨਾਲ ਰਹੇ। ਇਹ ਤੋਂ ਬਾਅਦ ਆਪਾਂ ਦੱਸਾਂਗੇ ਕਿੱਦਾਂ ਤੁਸੀਂ ਜੋਬ ਫਾਈਂਡ ਆਊਟ ਕਰ ਸਕਦੇ ਹੋ। ਮੈਂ ਤਾਂ ਵਰਕ ਪਰਮਿਟ 'ਤੇ ਆਇਆ। ਸਾਰੀਆਂ ਨੌਲੇਜ ਆਪਾਂ ਦੇਵਾਂਗੇ ਤੁਹਾਨੂੰ, ਕਿੱਥੇ ਚੀਜ਼ ਸਸਤੀ ਪੈਂਦੀ ਹੈ ਖਾਣ ਦੀ, ਕਿੱਥੇ ਨਹੀਂ ਪੈਂਦੀ, ਸਟਾਰਟਿੰਗ 'ਚ ਬੰਦੇ ਨੂੰ ਕੋਈ ਦਿੱਕਤ ਨਾ ਆਵੇ। ਆਪਾਂ ਚੱਲਦੇ ਹਾਂ ਹੁਣ CIBC bank ਕੋਲੇ। ਲਓ ਜੀ, ਆਪਾਂ ਸਾਹਮਣੇ ਦੇਖ ਰਹੇ ਨਾ, ਉੱਥੇ ਜਾਣਾ। ਬਸ ਪਹੁੰਚ ਹੀ ਗਏ, ਲਗਭਗ 400-500 ਮੀਟਰ ਰਹਿ ਗਿਆ। ਇਹ ਇਲਾਕਾ ਸਾਰਾ Mchphilips street ਬੋਲਦੇ ਨੇ ਜਿਹਨੂੰ। ਬਸ ਬਾਕੀ ਆਪਾਂ ਅੰਦਰ ਜਾ ਕੇ ਦੇਖਾਂਗੇ ਕੀ ਕੀ ਚੀਜ਼ ਹੈ, ਕੀ ਕੀ ਨਹੀਂ। ਮਤਲਬ ਵਿੰਨੀਪੈਗ ਦੀ Mchphilips street 'ਚ ਕੀ ਕੀ ਆ ਰਿਹਾ, ਕੀ ਕੀ ਨਹੀਂ, ਉਹ ਸਾਰਾ ਤੁਹਾਨੂੰ ਦਿਖਾ ਦਾਂਗੇ ਅੱਜ।
ਉਹ ਸਾਹਮਣੇ ਦੇਖ ਸਕਦੇ ਹੋ ਤੁਸੀਂ, ਇੱਥੇ ਹੈਗਾ Health and Social Service Centre Manitoba the, unit 3। ਇਹ ਲੀਲਾ ਐਵੀਨਿਊ ਦੇ ਵਿੱਚ ਆ ਜਾਂਦਾ। ਸਾਹਮਣੇ ਤੁਸੀਂ ਦੇਖ ਸਕਦੇ ਹੋ ਸ਼ਾਪਰਸ ਡਰੱਗ ਮਾਰਟ, ਇਹ ਡਰੱਗ ਮਾਰਟ ਹੈ, ਠੀਕ ਹੈ ਜੀ। ਸਾਹਮਣੇ ਤੁਸੀਂ ਉਧਰਲੀ ਸਾਈਡ ਦੇਖ ਸਕਦੇ ਹੋ, ਗੈਰੀਏਟਿਕ ਡੇ ਹਸਪੀਟਲ ਹੈ ਇੱਧਰ। ਉਧਰਲੀ ਸਾਈਡ ਨੂੰ ਵੀ ਦਿਖਾਵਾਂਗੇ ਤੁਹਾਨੂੰ। ਜਿਹੜੀ ਇੱਧਰਲੀ ਸਾਈਡ ਆ ਜਾਂਦੀ ਨਾ, ਆਹ ਜਿਹੜੀ ਆਪਾਂ ਇੱਧਰਲੀ ਸਾਈਡ ਆ, ਜਿਹੜਾ ਇੱਧਰਲੀ ਸਾਈਡ ਆ ਤੁਸੀਂ ਦੇਖ ਰਹੇ ਹੋ, ਇੱਧਰਲੀ ਸਾਈਡ, ਇਹ ਲੀਲਾ ਐਵੀਨਿਊ ਆ ਜਾਂਦਾ ਸਾਰਾ, ਇਹ ਲੀਲਾ ਐਵੀਨਿਊ ਵਾਲਾ ਆ ਜਾਂਦਾ। ਤੇ ਲੀਲਾ ਐਵੀਨਿਊ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇੱਥੇ ਪੈਟ ਸਮਾਰਟ ਹੈ, Health and Social Service Centre ਇੱਧਰ, ਪੀਜ਼ਾ ਪੀਜ਼ਾ ਵਾਲੇ ਨੇ, ਸ਼ਾਪਰ ਡਰੱਗ ਮਾਰਟ ਹੈ, ਜੋ ਤੁਹਾਨੂੰ ਲਗਭਗ ਸਾਰਾ ਆਪਾਂ ਦਿਖਾਤਾ। ਉਹ ਸਾਹਮਣੇ ਦੇਖਦੇ ਹੋ ਗੋਲਡਨ ਕਰੀ ਹੈ, ਗੋਲਡਨ ਕਰੀ ਇੰਟਰਪ੍ਰਾਈਜ਼, ਰੈਂਟ ਕਾਰ, ਜੇ ਕਾਰ ਤੁਸੀਂ ਰੈਂਟ 'ਤੇ ਲੈਣਾ ਚਾਹੁੰਦੇ ਹੋ, ਉਹ ਸਾਹਮਣੇ ਆ, ਦਿਖਾ ਦਿੰਦੇ ਤੁਹਾਨੂੰ। ਸਾਹਮਣੇ ਸੈਵਨ ਓਕਸ ਹਸਪੀਟਲ ਹੈ। ਅਤੇ ਮੈਂ ਇੱਕ ਸੱਚ ਤੁਹਾਨੂੰ ਕਹਿਣਾ ਭੁੱਲ ਗਿਆ, ਜਿੰਨਾ ਜਲਦੀ ਇੱਥੇ ਆ ਸਕੇ, ਜੋ ਵੀ ਮੈਨੀਟੋਬਾ ਹੈਲਥ ਕਾਰਡ ਆ, ਜਿਹੜੇ ਰੂਲ ਨੇ ਉਹ ਹੈਲਥ ਕਾਰਡ ਬਣਾਉਣ ਵਾਸਤੇ, ਉਹਨੂੰ ਪਹਿਲਾਂ ਫੋਲੋ ਕਰ ਲਿਓ ਅਤੇ ਹੈਲਥ ਕਾਰਡ ਜ਼ਰੂਰ ਬਣਾਇਓ, ਤਾਂ ਕਿ ਜਲਦੀ ਤੋਂ ਜਲਦੀ ਹੈਲਥ ਕਾਰਡ ਬਣਾਉਣ ਦੀ ਸੋਚੋ। ਅਤੇ ਕਿਉਂਕਿ ਇੱਥੇ ਕੋਸਟਲੀ ਬਹੁਤ ਪੈਂਦੀ ਹੈ ਮੈਡੀਕਲ ਸਿਸਟਮ, ਜੇ ਤੁਸੀਂ ਆਪਦਾ ਟਾਈਮ 'ਤੇ ਕੋਈ ਐਮਰਜੈਂਸੀ ਆ, ਜੇ ਰੱਬ ਨਾ ਕਰੇ। ਸੋ ਹੋਪਫੁਲੀ ਤੁਸੀਂ ਆਪਣੀ ਚੀਜ਼ ਨੂੰ ਅੰਡਰਸਟੈਂਡ ਕਰੋਗੇ। ਆਪਣਾ ਫਾਈਨਲ ਡੈਸਟੀਨੇਸ਼ਨ ਆ ਗਿਆ, ਤੁਸੀਂ ਸਾਹਮਣੇ ਦੇਖ ਸਕਦੇ ਹੋ। ਆਪਾਂ ਹੁਣ ਉਹਦੇ ਬਾਅਦ ਰੋਡ ਕ੍ਰਾਸ ਕਰ ਲਾਂਗੇ, CIBC bank. ਇੱਥੋਂ ਲਵਾਂਗੇ ਆਪਾਂ ਅਪੁਆਇੰਟਮੈਂਟ ਜੇ ਜਲਦੀ ਮਿਲਦੀ ਹੋਈ। ਚਲੋ ਫਿਰ ਚੱਲਦੇ ਹਾਂ CIBC bank ਦੇ ਵਿੱਚ। ਲਓ ਜੀ, CIBC bank ਆ ਗਈ। ਹੁਣ ਅੱਗੇ ਚੱਲਦੇ ਹਾਂ। ਬੈਂਕ 'ਚ ਫੋਨ ਸ਼ਾਇਦ ਅਲਾਊਡ ਨਹੀਂ ਹੋਣਾ ਤੇ ਆਪਾਂ ਦੇਖਦੇ ਹਾਂ ਕੀ ਬਣਦਾ। ਪੁੱਛਦੇ ਹਾਂ, ਇੱਥੇ ਅਪੁਆਇੰਟਮੈਂਟ ਲੈਣੀ ਹੈ ਅਕਾਊਂਟ ਖੁਲ੍ਹਾਉਣ ਵਾਸਤੇ। ਆਹ ਜਿਹੜਾ ਮੈਟ ਜਿਹਾ ਦੇਖਦੇ ਹੋ, ਇੱਥੇ ਖੜ੍ਹਨਾ ਹੁੰਦਾ ਵੇਟਿੰਗ 'ਚ, ਆਪ ਹੀ ਬੁਲਾ ਲੈਂਦੇ ਨੇ ਜਦੋਂ ਨੈਕਸਟ ਟਰਨ ਆਉਂਦੀ ਹੈ। ਤੇ ਆਪਾਂ ਵੇਟ ਕਰ ਰਹੇ ਆਪਣੀ। ਉਹ ਜੀ CIBC bank ਦੇ ਵਿੱਚੋਂ ਬਾਹਰ ਆ ਗਏ। ਇੱਥੇ ਅਪੁਆਇੰਟਮੈਂਟ ਕਹਿੰਦੇ ਨਹੀਂ ਮਿਲ ਰਹੀ, ਜੁਲਾਈ ਵੀ ਨਹੀਂ ਮਿਲ ਰਹੀ। ਫਿਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਕੋਈ ਤੁਹਾਡੀ ਹੋਰ ਬ੍ਰਾਂਚ ਜਿੱਥੇ ਮੈਨੂੰ ਜਲਦੀ ਮਿਲ ਸਕੇ ਉਹ ਦੱਸੋ, ਕਿਉਂਕਿ ਮੈਂ ਜਿਹੜੀ ਇੱਕ ਬੁੱਕ ਕਰੀ ਹੈ 12 ਜੁਲਾਈ ਦੀ, ਉਹ ਤੋਂ ਇੱਕ ਵਧੀਆ ਮਿਲ ਗਈ ਮੈਨੂੰ ਡਾਊਨਟਾਊਨ ਏਰੀਆ, ਜਿੱਥੇ ਚੋਰੀਆਂ ਜ਼ਿਆਦਾ ਹੁੰਦੀਆਂ ਨੇ, ਪਰ ਏਰੀਆ ਬਹੁਤ ਵਧੀਆ ਉਹ, ਜਿੱਥੇ ਆਪਾਂ ਕੱਲ੍ਹ ਗਏ ਸੀ ਸਰਵਿਸ ਸੈਂਟਰ ਕੈਨੇਡਾ ਦੇ ਵਿੱਚ ਸਿਨ ਨੰਬਰ ਲੈਣ, ਉੱਥੇ ਹੀ ਆਪਾਂ ਨੂੰ ਦੁਬਾਰਾ 12 ਕਿਲੋਮੀਟਰ ਜਾਣਾ ਪਊਗਾ। ਆਪਾਂ ਨੂੰ ਮਿਲ ਚੁੱਕੀ ਹੈ ਡੇਟ, ਤੁਸੀਂ ਦੇਖ ਸਕਦੇ ਹੋ, 4 ਜੁਲਾਈ ਦੀ।
ਹੁਣੇ ਹੁਣੇ ਮੈਂ ਇੱਕ ਗੋਰੇ ਨੂੰ ਪੁੱਛਿਆ, ਕਹਿੰਦਾ ਸਕੋਸ਼ੀਆ ਬੈਂਕ ਇੱਥੋਂ ਸਿਰਫ 500 ਕੁ ਮੀਟਰ ਹੈ, ਕਹਿੰਦਾ ਤੁਸੀਂ ਬਿਲਕੁਲ ਜਾ ਸਕਦੇ ਹੋ, ਕਹਿੰਦਾ ਇੱਧਰ ਲੈ ਕੇ ਰਾਈਟ ਲੈ ਕੇ ਲੈਫਟ ਚਲੇ ਜਾਇਓ। ਚਲੋ ਪਹਿਲਾਂ ਆਪਾਂ ਉੱਥੇ ਵੀ ਜਾਂਦੇ ਹਾਂ। ਇਸ ਤੋਂ ਪਹਿਲਾਂ ਆਪਾਂ explore ਕਰਦੇ ਹਾਂ ਕੀ ਕੀ ਹੈ ਇੱਥੇ ਹੋਰ। ਮੈਂ ਪਿੱਛੇ ਤੁਸੀਂ ਦੇਖਿਆ ਹੋਊਗਾ ਲੀਕਰ ਸ਼ਾਪ ਸੀ ਅਤੇ ਹੋਰ ਵੀ ਕਾਫੀ ਚੀਜ਼ਾਂ ਸੀ। ਹੁਣ ਆਪਾਂ ਅੱਗੇ ਚੱਲਦੇ ਹਾਂ ਕੀ ਬਣਦਾ, ਠੀਕ ਹੈ। ਤੁਹਾਨੂੰ ਸਾਰਾ ਕੁਝ ਦੱਸਾਂਗੇ ਵੀਡੀਓ ਦੇ ਵਿੱਚ ਕਿ ਬੈਂਕ ਦਾ ਅਕਾਊਂਟ ਖੁਲ੍ਹਾਉਣ ਲੱਗੇ ਕਿਹੜੇ ਕਿਹੜੇ ਡਾਕੂਮੈਂਟ ਦੀ ਜ਼ਰੂਰਤ ਹੈ ਅਤੇ ਕਿਹੜੇ ਕਿਹੜੇ ਦੀ ਨਹੀਂ ਜ਼ਰੂਰਤ। ਤੁਸੀਂ ਸਾਹਮਣੇ ਦੇਖ ਸਕਦੇ ਹੋ ਪੋਪੀਜ਼ ਹੈ ਅਤੇ ਉੱਧਰ ਸੀ ਫੂਡ ਸਿਟੀ ਹੈ ਅਤੇ ਇੱਧਰ ਆਪਾਂ ਜਿੱਥੇ ਇੱਧਰਲੀ ਆਪੋਜੀਟ ਸਾਈਡ ਖੜ੍ਹੇ ਆਪਾਂ ਜਿੱਥੇ Mchphilips street ਕਣੀ। ਅਤੇ ਚਲੋ ਚੱਲਦੇ ਹਾਂ ਫਿਰ ਆਪਾਂ ਦੇਖਦੇ ਹਾਂ ਹੁਣ ਹੋਰ ਕੀ ਕੀ ਚੀਜ਼ ਆ। ਲਓ ਜੀ, ਆ ਮੂਰੀਜ਼ ਕਲੋਥਿੰਗ ਫਰਮ ਹੈ ਨਾ, ਸਾਹਮਣੇ ਲਿਕੁਇਡ ਮਾਰਟ ਹੈ ਅਤੇ ਅੱਗੇ ਦੇਖਦੇ ਆਪਾਂ ਕੀ ਕੀ ਹੈ। ਵੈਸੇ ਇਲਾਕਾ ਵਧੀਆ, ਪੂਰੀ ਮਾਰਕੀਟ ਪੂਰੀ ਬਹੁਤ ਜ਼ਿਆਦਾ ਵਧੀਆ। ਉਹ ਸਾਹਮਣੇ ਦੇਖੋ ਦਾ ਹੋਮ ਡਿਪੋਟ ਹੈ, ਉੱਥੇ ਵੀ ਕਾਫੀ ਚੀਜ਼ਾਂ ਮਿਲਦੀਆਂ ਨੇ। ਸਾਹਮਣੇ ਸਟੈਪਲਸ ਹੈ ਅਤੇ ਅੱਗੇ ਸਕੋਸ਼ੀਆ ਬੈਂਕ ਹੈ, ਸਾਹਮਣੇ ਦਿਖ ਰਹੀ ਹੈ ਸਕੋਸ਼ੀਆ ਬੈਂਕ। ਦੇਖਦੇ ਹਾਂ ਉੱਥੇ ਕੀ ਬਣਦਾ, ਅਪੁਆਇੰਟਮੈਂਟ ਕਿੰਨੇ ਦੀ ਮਿਲਦੀ ਹੈ। ਜੇ ਇੱਥੇ ਆਪਾਂ ਨੂੰ ਜਲਦੀ ਅਪੁਆਇੰਟਮੈਂਟ ਮਿਲਦੀ ਤਾਂ ਬਹੁਤ ਵਧੀਆ ਗੱਲ ਹੈ, ਕਿਸਮਤ ਖੁੱਲ੍ਹ ਜੂ। ਅੱਜ ਆਪਣਾ ਤੀਸਰਾ ਦਿਨ ਹੈ, ਦਿਨ ਵੀ ਗੁਰੂ ਦੇ ਨਾਮ ਹੁੰਦਾ ਜਿਹੜਾ ਆਪਣਾ ਰੋਜ਼ ਦਾ। ਚਲੋ ਚੱਲਦੇ ਹਾਂ ਅੱਗੇ ਕੀ ਬਣਦਾ ਕੀ ਨਹੀਂ। ਪਹਿਲਾਂ ਅੱਗੇ ਹੀ ਸਕੋਸ਼ੀਆ ਦੇ ਸਾਹਮਣੇ ਡੋਲਰਾਮਾ, ਉੱਥੇ ਵੀ ਜਾਵਾਂਗੇ। ਉੱਥੇ ਵੀ ਕਾਫੀ ਚੀਜ਼ਾਂ ਮਿਲਦੀਆਂ ਹੁੰਦੀਆਂ ਨੇ, ਜਿਵੇਂ ਆਮ ਕੁਛ ਵੀ ਲੈ ਸਕਦੇ ਹਾਂ, ਜਿਵੇਂ ਆਪਾਂ ਵਿਸ਼ਾਲ ਮੈਗਾ ਮਾਰਟ, ਜਿਵੇਂ ਡੋਲਰਾਮਾ ਕਹਿੰਦੇ ਨੇ ਇੱਥੇ, ਉੱਥੇ ਵੀ ਜਾ ਆਵਾਂਗੇ। ਚਲੋ ਆਪਾਂ ਅੰਦਰ ਐਂਟਰੀ ਕਰਦੇ ਹਾਂ, ਫਿਰ ਅੱਗੇ ਦੇਖਦੇ ਹਾਂ ਕੀ ਬਣਦਾ। ਲਓ ਆਪਾਂ ਸਕੋਸ਼ੀਆ ਬੈਂਕ ਚੱਲਦੇ ਹਾਂ, ਦੇਖਦੇ ਹਾਂ ਕੀ ਬਣਦਾ, ਫਿਰ ਆਪਾਂ ਡੋਲਰਾਮਾ 'ਚ ਜਾਵਾਂਗੇ। ਅੰਦਰ ਆਪਾਂ ਐਂਟਰੀ ਕਰਨ ਲੱਗੇ ਹਾਂ, ਤੁਸੀਂ ਦੇਖ ਸਕਦੇ ਹੋ ਆਪਾਂ ਵੇਟਿੰਗ ਦੇ ਵਿੱਚ ਖੜ੍ਹੇ ਹੋ। ਜਿਹੜਾ ਸਾਹਮਣੇ ਮੈਟ ਜਿਹਾ ਨਾ, ਉੱਥੇ ਖੜ੍ਹਨਾ ਹੁੰਦਾ ਮਤਲਬ ਬਸ ਬਾਰ ਬਾਰ ਬੰਦਾ ਉਹਨੂੰ ਬੁਲਾ ਲੈਂਦੇ, ਨੈਕਸਟ ਨੈਕਸਟ, ਆਪੇ ਬੁਲਾ ਲੈਂਦੇ ਨੇ। ਇੰਡੀਆ ਵਾਲਾ ਕੰਮ ਨਹੀਂ ਹੈਗਾ ਕਿ ਇੱਕ ਲਾਈਨ 'ਚ ਇਕੱਠੇ ਲੱਗ ਜਾਓ, ਕੋਈ ਭੀੜ ਨਹੀਂ ਕਰਦੇ ਇਹ। ਇਹਦੇ ਵਿੱਚ account open ਹੋ ਗਿਆ। ਕਿਸਮਤ ਚੰਗੀ ਹੈ ਕਿ ਅੱਜ ਹੀ ਅਕਾਊਂਟ ਮੈਮ ਨੇ ਓਪਨ ਕਰਤਾ। ਜੋ ਸਾਹਮਣੇ ਤੁਸੀਂ ਇੱਧਰਲੀ ਸਾਈਡ ਦੇਖ ਰਹੇ ਹੋ ਮੈਮ ਬੈਠੇ, ਉਹਨਾਂ ਨੇ ਓਪਨ ਕਰਤਾ ਮੇਰਾ ਅਕਾਊਂਟ ਅਤੇ ਆਪਾਂ ਇਹਦੇ ਵਿੱਚ ਕੁਛ ਪੈਸੇ ਜਮ੍ਹਾਂ ਵੀ ਕਰਾਤੇ। ਅਤੇ ਇਹਦਾ ਪ੍ਰੋਸੀਜਰ ਇਹੀ ਹੈ ਕਿ ਜੇ ਤੁਹਾਨੂੰ ਵਰਕ ਪਰਮਿਟ ਮਿਲਿਆ ਤਾਂ ਤੁਸੀਂ ਉਹ ਵਰਕ ਪਰਮਿਟ ਜਿਹੜਾ ਇਸ਼ੂ ਹੋਇਆ, ਆਪਣਾ ਵਰਕ ਪਰਮਿਟ ਜਿਹੜਾ ਇਸ਼ੂ ਹੋਇਆ ਤੁਹਾਨੂੰ ਏਅਰਪੋਰਟ 'ਤੇ, ਉਹ ਲੈ ਕੇ ਆਉਣਾ। ਇੱਕ ਤੁਸੀਂ ਇੱਕ ਸਿਨ ਨੰਬਰ ਲੈ ਕੇ ਆਉਣਾ। ਸਿਨ ਨੰਬਰ ਜੇ ਤੁਸੀਂ ਨਹੀਂ ਵੀ ਲੈ ਕੇ ਆਉਂਦੇ ਤਾਂ ਉਹ ਸਿਨ ਨੰਬਰ ਲਿਖ ਕੇ ਜ਼ਰੂਰ ਲੈ ਆਇਓ। ਸਿਨ ਨੰਬਰ ਮੈਂ ਲੈ ਕੇ ਨਹੀਂ ਆਇਆ ਸੀ ਅਤੇ ਉਹ ਸਿਨ ਨੰਬਰ ਮੈਂ ਇੱਥੇ ਮੇਰੇ ਲਿਖਿਆ ਹੋਇਆ ਸੀ, ਮੈਂ ਉਹ ਦੱਸਤਾ। ਅਤੇ ਇੱਕ ਪਾਸਪੋਰਟ ਲੈ ਆਇਓ, ਤਿੰਨ ਚੀਜ਼ਾਂ ਲੈ ਆਇਓ, ਬਾਕੀ ਸਾਰਾ ਕੰਮ ਤੁਹਾਨੂੰ ਨਾਲ ਦੀ ਨਾਲ ATM ਮਿਲ ਜੂਗਾ। ਮੇਰਾ ਇੱਕ ਸਾਲ ਲਈ ਅਕਾਊਂਟ ਖੁੱਲ੍ਹਿਆ। ਮੈਂ ਚੈੱਕ ਅਕਾਊਂਟ ਅਤੇ ਸੇਵਿੰਗ ਅਕਾਊਂਟ ਦੋਨੇ ਖੁਲ੍ਹਵਾ ਤੇ। ਚੈੱਕ ਅਕਾਊਂਟ ਦੇ ਵਿੱਚ ਤੁਸੀਂ ਪੈਸੇ ਡੇਲੀ ਯੂਜ਼ ਕਰ ਸਕਦੇ ਹੋ, ਸੇਵਿੰਗ 'ਚ ਤੁਸੀਂ ਰੱਖ ਸਕਦੇ ਹੋ। ਸੋ that ਆਪਣਾ ਨੋਵਾ ਸਕੋਸ਼ੀਆ ਬੈਂਕ ਦਾ ਖਾਤਾ ਖੁੱਲ੍ਹ ਚੁੱਕਿਆ। ਇਹੀ ਡਾਕੂਮੈਂਟ ਚਾਹੀਦੇ ਸੀ, ਬਹੁਤ ਪੋਲਾਈਟ ਸੀ।
ਬਾਕੀ ਬੈਂਕਾਂ ਦੇ ਵਿੱਚ ਮੈਂ CIBC bank ਦੇ ਵਿੱਚ ਖਾਤਾ ਖੁਲ੍ਹਾਉਣਾ ਸੀ, ਪਰ ਉੱਥੇ ਆਪਾਂ ਨੂੰ ਅਪਾਇੰਟਮੈਂਟ ਨਹੀਂ ਮਿਲੀ, ਤਾਂ ਅੱਜ ਆਪਾਂ ਇੱਥੇ ਹੀ ਖੁਲ੍ਹਵਾ ਲਿਆ, thank God ਦਾ। ਅਤੇ ਆਹ ਸਾਹਮਣੇ ਆ ਗਿਆ ਡੋਲਰਾਮਾ। ਹੁਣ ਚੱਲਦੇ ਹਾਂ ਡੋਲਰਾਮਾ, ਇੱਥੋਂ ਆਪਾਂ ਲਵਾਂਗੇ, ਦੇਖਾਂਗੇ ਕੋਈ ਸਸਤੇ ਜਿਹੇ ਹੈੱਡਫੋਨ ਜੇ ਮਿਲ ਜਾਣ ਤਾਂ ਬਹੁਤ ਵਧੀਆ। ਜੀ ਦੇਖ ਸਕਦੇ ਹੋ, ਕੋਈ ਸਸਤੇ ਜਿਹੇ ਹੈੱਡਫੋਨ ਦੇਖਾਂਗੇ ਇੱਥੋਂ ਡੋਲਰਾਮਾ। ਅੱਜ ਆਪਾਂ ਇੱਥੋਂ ਸਸਤੇ ਕੋਈ ਏਅਰਫੋਨ ਲੈ ਕੇ ਜਾਣੇ ਨੇ, ਫਿਰ ਇੱਧਰ ਕੋਈ ਦੇਖਦੇ ਕੁਛ ਹੋਰ ਵੀ ਮਿਲ ਜੇ ਵਧੀਆ ਲੈ ਜਾਂਗੇ, ਪਰ ਆਪਣੇ ਕੋਲ ਹਲੇ ਪੈਸੇ ਹੈ ਨਹੀਂ ਕਿਉਂਕਿ ਹਲੇ ਸੈਲਰੀ ਆਈ ਨਹੀਂ ਨਾ, ਆਪਾਂ ਕੰਮ ਲੱਗੇ ਹਾਂ। ਜਦੋਂ ਕੰਮ 'ਤੇ ਲੱਗ ਗਏ ਨਾ, ਫਿਰ ਆਪਾਂ ਵਾਧੂ ਪਰਚੇਜ ਕਰਿਆ ਕਰਾਂਗੇ, ਟੈਨਸ਼ਨ ਨਾ ਲਓ। ਅੱਜ ਆਪਣਾ ਇੱਥੇ ਤੀਸਰਾ ਦਿਨ ਅੱਜ ਆਪਣਾ ਇੱਥੇ, ਅਤੇ ਟੈਨਸ਼ਨ ਲੈਣ ਦੀ ਲੋੜ ਨਹੀਂ। That's great. ਤੁਸੀਂ ਦੇਖ ਸਕਦੇ ਹੋ ਹਰ ਚੀਜ਼ ਅਵੇਲੇਬਲ ਹੈ ਡੋਲਰਾਮਾ ਦੇ ਵਿੱਚ। ਕੋਈ ਸ਼ੈਂਪੂ ਲੈਣਾ ਤੁਸੀਂ ਉਹ ਮਿਲ ਜਾ, $4 ਦਾ ਸ਼ੈਂਪੂ ਮਿਲ ਜਾਂਦਾ। ਸਭ ਕੁਝ ਵਧੀਆ ਵਧੀਆ ਯਾਰ। ਹੁਣ ਇੱਥੋਂ ਪਤਾ ਲੱਗਦਾ ਕਿ ਆਪਾਂ ਨੂੰ ਕੁਛ ਵੀ ਚੀਜ਼, ਸ਼ੈਂਪੂ ਵਗੈਰਾ ਤੁਸੀਂ ਇੱਥੇ ਹੀ ਲੈ ਕੇ ਆਉਣ ਦੀ ਲੋੜ ਹੈ ਨਹੀਂ ਗੀ। ਮੈਂ ਤਾਂ ਲੈ ਕੇ ਆਇਆ, ਪਰ ਆਪਾਂ ਨੂੰ ਇੱਥੇ ਹੀ ਪਰਚੇਜ ਕਰ ਲੈਣਾ ਚਾਹੀਦਾ। 4, 5, 5, 6, 6 ਡਾਲਰ ਦੇ ਨੇ, ਸੇਮ ਹੀ ਰੇਟ ਨੇ ਇੰਡੀਆ ਨੇ। ਅਤੇ ਜੇ ਆਪਾਂ ਇੰਡੀਆ ਦੇ ਡਾਲਰਾਂ ਨਾਲ ਕੰਪੇਅਰ ਕਰੀ ਜਾਵਾਂਗੇ ਫਿਰ ਤਾਂ ਲਾਈਫ ਲੰਘ ਗਈ, ਫਿਰ ਕੁਛ ਨਹੀਂ ਕਰ ਸਕਦੇ। ਜਿੱਥੋਂ ਮਿਲ ਗਏ ਹੈੱਡਫੋਨ ਠੀਕ ਹੈ, ਨਹੀਂ ਫਿਰ ਆਪਾਂ ਵਾਲਮਾਰਟ ਦੇ ਵਿੱਚ ਜਾਵਾਂਗੇ, ਉੱਥੋਂ ਪਰਚੇਜ ਕਰਾਂਗੇ ਹੈੱਡਫੋਨ। ਮੈਮ ਨੂੰ ਪੁੱਛਿਆ, ਕਹਿੰਦੇ ਇੱਥੇ ਹੈੱਡਫੋਨ ਹੈ ਨਹੀਂ, ਤੁਸੀਂ ਔਨਲਾਈਨ 'ਚ ਲੈ ਸਕਦੇ ਹੋ, ਇੱਥੇ ਹੈੱਡਫੋਨ ਨਹੀਂ ਮਿਲਣਗੇ। ਅਤੇ ਹੋਰ ਚੀਜ਼ਾਂ ਬਹੁਤ ਨੇ। ਇਹ ਡੋਲਰਾਮਾ ਬਾਈ ਤੁਸੀਂ ਦੇਖ ਲਿਆ। ਹੁਣ ਆਪਾਂ ਚੱਲਾਂਗੇ ਵਾਲਮਾਰਟ ਦੇ ਵਿੱਚ, ਉੱਥੇ ਜਾ ਕੇ ਦੇਖਾਂਗੇ ਜੇ ਕੋਈ ਮਿਲਦਾ ਹੋਏ। ਠੀਕ ਹੈ, ਡੋਲਰਾਮਾ ਦੇ ਵਿੱਚ ਫ੍ਰੀ ਹੋ ਕੇ ਆਵਾਂਗੇ, ਫਿਰ ਆਪਾਂ ਦੇਖਾਂਗੇ ਕਿਹੜੀ ਚੀਜ਼ ਕਿੰਨੇ ਕਿੰਨੇ ਕੁ ਡਾਲਰ ਦੀਆਂ ਪੈਂਦੀਆਂ ਨੇ। ਹੈਂਡ ਗਲਵਜ਼ ਅਵੇਲੇਬਲ ਨੇ, ਤੁਸੀਂ ਕੁਛ ਵੀ ਲੈ ਸਕਦੇ ਹੋ ਯਾਰ, ਐਵਰੀਥਿੰਗ is okay. $5 ਦੀ ਹੈ ਗਲਵਜ਼। ਗਲੂ ਸਟਿੱਕ ਮਿਲਦੀ ਹੈ, $1 ਦੀ ਗਲੂ ਸਟਿੱਕ ਹੈ।
ਇਸ ਕਰਕੇ ਵੀਰੇ ਆਪਾਂ ਫੇਰ ਆਵਾਂਗੇ, ਫ੍ਰੀ ਟਾਈਮ 'ਚ explore ਕਰਾਂਗੇ ਇਹਨੂੰ, ਠੀਕ ਹੈ, ਡਿਪੈਂਡ ਕਰਦਾ। ਹੁਣ ਆਪਾਂ ਬਾਹਰ ਆ ਗਏ ਹਾਂ, ਹੁਣ ਚੱਲਦੇ ਹਾਂ ਕਿਤੇ ਹੋਰ, ਆਪਣਾ ਐਕਸਪੀਰੀਅੰਸ ਕੀ ਕਹਿੰਦਾ ਦੇਖਦੇ ਹਾਂ। ਹੁਣ ਆਪਾਂ ਚੱਲਦੇ ਹਾਂ ਮਾਰਸ਼ਲ ਦੇ ਵਿੱਚ, ਦੇਖਦੇ ਹਾਂ ਥੋੜ੍ਹੀ ਥੋੜ੍ਹੀ ਝਲਕ ਆਪਾਂ ਨੂੰ ਤੁਹਾਨੂੰ ਸਾਰੇ ਦਿਖਾ ਦਾਂਗੇ ਇੱਕ ਦੋ ਦੋ ਮਿੰਟਾਂ ਦੀ, ਠੀਕ ਹੈ। ਇੱਧਰ ਲੇਡੀਜ਼ ਵਾਲਾ ਤੁਸੀਂ ਦੇਖ ਸਕਦੇ ਹੋ। ਆਪਾਂ ਚੱਲਦੇ ਹਾਂ ਮੈਨਸ ਵੱਲ, ਦੇਖਦੇ ਹਾਂ ਉਰੇ ਕੀ ਹਿਸਾਬ ਕਿਤਾਬ ਆ, ਟੀ ਸ਼ਰਟਾਂ ਵਗੈਰਾ, ਸ਼ਰਟਾਂ ਵਗੈਰਾ ਕੀ ਮਿਲਦੀਆਂ ਨੇ, ਕੀ ਰੇਟ ਆ। ਲੈ ਬਾਈ, ਆਹ ਕੈਪਰੀ ਦੇਖ ਲੈ, $40 ਦੀ, $29 ਦੀ ਕੈਪਰੀਆਂ। ਬੰਦਾ ਕਹਿੰਦਾ ਆਹ ਸ਼ਰਟ ਦੇ ਲੈ, ਨੋਰਮਲ ਜਿਹੀ ਸ਼ਰਟ ਹੈ, ਦੇਖੀਏ ਕਿੰਨੇ ਦੀ ਪੈਂਦੀ ਆ। ਇਹ ਪੈਂਦੀ ਆ ਬਾਈ $30 ਦੀ ਆਹ ਸ਼ਰਟ, $30 ਦੀ ਸਿੰਪਲ। 1800-1800 ਦੀ ਸ਼ਰਟ ਪੈਂਦੀ ਹੈ। ਮਤਲਬ ਰੇਟ ਤਾਂ ਲਗਭਗ ਉਹੀ ਨੇ ਯਾਰ, ਇੰਨਾ ਜ਼ਿਆਦਾ ਠੀਕ ਹੈ। ਕੱਪੜੇ ਦੀ ਕੁਆਲਿਟੀ ਵੀ ਹੈਗੀ, ਇਹੋ ਜਿਹੀ ਗੱਲ ਨਹੀਂ। ਆਹ ਤੁਸੀਂ ਦੇਖ ਸਕਦੇ ਹੋ ਮੈਨ ਐਕਟਿਵ, ਇਹਦੇ ਉੱਪਰ ਤੁਸੀਂ ਅਲੱਗ ਅਲੱਗ ਕੱਪੜੇ ਲੈ ਸਕਦੇ ਹੋ। ਇਹ ਪੂਰਾ ਦੂਰ ਤੱਕ ਹੈ ਮਾਰਸ਼ਲਸ ਸ਼ੋਰੂਮ। ਇਹ ਤੋਂ ਬਾਅਦ ਆਪਾਂ ਅੱਗੇ ਚੱਲਾਂਗੇ, ਮਾਰਸ਼ਲ ਤੋਂ ਬਾਅਦ ਕਿਤੇ ਹੋਰ ਜਾਵਾਂਗੇ, ਆਪਾਂ ਤੁਹਾਨੂੰ ਸਾਰੇ ਵਿਊ ਦਿਖਾ ਦਾਂਗੇ ਥੋੜ੍ਹੇ ਥੋੜ੍ਹੇ ਕਰਕੇ, ਠੀਕ ਹੈ। ਪਿੱਲੋਜ਼ ਵਗੈਰਾ ਤੇ ਵੀਰੇ ਘਬਰਾਓ ਨਾ, ਆਪਾਂ ਵਿੰਨੀਪੈਗ ਪੂਰਾ explore ਕਰ ਦਾਂਗੇ ਤੁਹਾਨੂੰ, ਕੋਈ ਮਰਜ਼ੀ ਕੁਛ ਕਹੇ, ਹਰ ਚੀਜ਼ ਦੇ ਦਾਂਗੇ। ਇਧਰ ਲੇਡੀਜ਼ ਆ ਗਿਆ, ਆ ਲਓ ਜੀ। ਆਹ ਸਾਹਮਣੇ ਪਾਰਟ ਸੋਰਸ ਆ ਗਿਆ, ਉਹ ਅੱਗੇ ਟਿਮ ਹੋਰਟਨਸ ਆ ਗਿਆ, ਇਹਦੇ ਮੈਕਮੈਨ ਗੇਟਸ ਆ ਗਿਆ, ਟੂਲ ਟਾਊਨ ਆ ਗਿਆ, ਸੈਵਨ ਓਕ ਟਰਾਂਸਮਿਸ਼ਨ, ਇੱਥੇ ਆਟੋ ਗੱਡੀਆਂ ਸਹੀ ਕੀਤੀ ਜਾਂਦੀਆਂ ਨੇ, ਮਸ਼ੀਨਾਂ ਆਪਣੇ ਜਿੰਨੀਆਂ ਵੀ ਗੱਡੀਆਂ ਨੇ। ਤੇ ਉਧਰ ਤੁਸੀਂ ਦੇਖ ਸਕਦੇ ਹੋ। ਲਓ ਵੀ ਵਾਲਮਾਰਟ ਆ, ਸੁਪਰ ਸਟੋਰ ਆ ਗਿਆ। ਹੁਣ ਇਹਦੇ ਵਿੱਚ ਜਾਂਦੇ ਹਾਂ, ਦੇਖਦੇ ਹਾਂ ਕੀ ਬਣਦਾ, ਕੀ ਕੀ ਹੈ। ਤੇ ਪਰ ਇਹਦੀ ਵੀਡੀਓ ਫੇਰ ਅਗਲੀ ਵੀਡੀਓ 'ਚ ਬਣਾਵਾਂਗੇ, ਕਿਉਂਕਿ ਮੇਰੇ ਫੋਨ ਦੀ ਬੈਟਰੀ ਬਹੁਤ ਘੱਟ ਰਹਿ ਗਈ। ਆਪਾਂ ਵਾਲਮਾਰਟ 'ਚੋਂ ਗਏ ਸੀ, ਕੁਛ ਖਰੀਦਿਆ ਨਹੀਂ, to be honest, ਇਕੱਲਾ ਫਰੂਟ ਲੈ ਕੇ ਆਇਆ, ਬਨਾਨਾ ਤੇ ਸਟ੍ਰਾਬੇਰੀ ਲੈ ਕੇ ਆਇਆ ਬਸ। ਤੇ ਆਪਾਂ ਪਹੁੰਚਣ ਵਾਲੇ ਘਰੇ ਦੁਬਾਰਾ, 900 ਮੀਟਰ ਰਹਿ ਗਿਆ। ਮੈਂ 4 ਕਿਲੋਮੀਟਰ ਪੈਦਲ ਹੀ ਗਿਆ, ਪੈਦਲ ਹੀ ਆਇਆ। ਮੈਂ ਬਸ ਇੱਦਾਂ ਕਰਨਾ ਕਿ ਮੈਨੂੰ ਚੰਗਾ ਲੱਗਦਾ ਯਾਰ ਕਿ ਹਾਂ explore ਕਰਾਂ ਥੋੜ੍ਹਾ ਮੋਟਾ, ਤਾਂ ਬਾਅਦ 'ਚ ਕੋਈ ਤਕਲੀਫ ਨਾ ਹੋਵੇ। ਅੱਜ ਆਪਾਂ ਬੈਂਕ ਖਾਤਾ ਖੁਲ੍ਹਾ ਲਿਆ, 2 ਦਿਨਾਂ ਵਿੱਚ ਆਪਣੇ ਕਾਫੀ ਕੰਮ ਕੰਪਲੀਟ ਹੋ ਗਏ। ਹੁਣ ਆਪਾਂ ਜਲਦੀ ਜਲਦੀ ਡਰਾਈਵਿੰਗ ਵਾਸਤੇ ਜਾਵਾਂਗੇ, ਲਾਇਸੈਂਸ ਵਾਸਤੇ।
ਕਿਉਂਕਿ ਟੈਸਟ ਦੇ ਕੇ ਕਲੀਅਰ ਕਰ ਦਾਂਗੇ। ਫਿਰ 5-7 ਦਿਨਾਂ ਦੀ ਕਲਾਸਾਂ ਲਾ ਕੇ ਆਪਾਂ ਆਪਣਾ ਡਰਾਈਵਿੰਗ ਲਾਇਸੈਂਸ ਬਣਾ ਲਾਂਗੇ, ਕਿਉਂਕਿ ਅੱਗੇ ਸਰਦੀਆਂ 'ਚ ਲੋੜ ਪੈ ਸਕਦੀ ਹੈ ਆਪਾਂ ਨੂੰ ਕਾਰ ਚਲਾਉਣ ਦੀ। ਧੰਨਵਾਦ ਵੀਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਮੇਰੇ ਚੈਨਲ ਨੂੰ ਫੋਲੋ ਕਰਿਓ, ਸਬਸਕ੍ਰਾਈਬ ਕਰਿਓ ਤੇ ਅੱਗੇ ਸ਼ੇਅਰ ਕਰਿਓ, ਲਾਈਕ ਕਰਿਓ। ਧੰਨਵਾਦ ਵੀਰੇ, thank you so much ਸਾਰਿਆਂ ਦਾ ਪਿਆਰ ਦੇਣ ਲਈ।